ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਜਾ ਰਹੇ ਹਾਂ ਮੰਡੀ ਨਾਭਾ ਮੱਕੀ ਲੈ ਕੇ। ਰਾਤ ਵੱਢੇ ਚਾਰ ਕਿੱਲੇ। ਮੌਸਮ ਪਰ ਬੜਾ ਖਰਾਬ ਹੋ ਗਿਆ, ਤੁਹਾਨੂੰ ਦਿਖਾਉਣਾ ਬਾਹਰ ਬੱਦਲ ਬਹੁਤ ਹੋ ਗਿਆ, ਪਤਾ ਨਹੀਂ ਕੀ ਬਣਨਾ। ਮੈਂ ਟਰਾਲੀ ਤੇ ਤਰਪਾਲ ਪਾਈ ਹੈ, ਚਲੋ ਦੇਖੀ ਜਾਂਦੀ ਆ। ਇੱਥੇ ਆ ਕੇ ਜੱਟ ਨੂੰ ਦਿੱਕਤ ਹੋ ਜਾਂਦੀ ਨਹੀਂ ਸਾਈਡ ਨੂੰ ਨਾ, ਇਹ ਦਰਖਤਾਂ 'ਚ ਦਿਸੂ ਬਹੁਤ ਜ਼ਿਆਦਾ ਬੱਦਲ। ਪਹਿਲਾਂ ਤਾਂ ਵੱਢਣੀ ਔਖੀ ਹੋਈ ਆ, ਫਿਰ ਵੇਚਣੀ ਔਖੀ ਹੋਈ ਸੀ। ਲੱਗਦਾ ਸੀ ਸਵੇਰੇ ਠੀਕ ਆ, ਮੀਂਹ ਪੈ ਰਿਹਾ ਹੈ ਆਹ ਸਾਈਡ ਮਲੇਰਕੋਟਲੇ ਵੱਲ ਵਾਲੀ ਸਾਈਡ ਨੂੰ ਮੰਨ ਲਓ। ਚਲੋ ਦੇਖਦੇ ਆ ਜਿਵੇਂ ਗੱਲਬਾਤ ਹੋਊਗੀ। ਚਲੋ ਪ੍ਰਬੰਧ ਤਾਂ ਪੂਰਾ ਕਰਿਆ ਹੈ, ਤਰਪਾਲ ਤਰਪੂਲ ਪਾ ਕੇ ਲੈ ਤਾਂ ਜਾਵਾਂਗੇ, ਗੱਲ ਵੇਚਣ ਤੇ ਅੜ ਜਾਣੀ ਆ। ਬਾਕੀ ਵੱਢਣ ਵੀ ਲੱਗੇ ਹੋਏ ਨੇ ਬਾਊ ਜੀ ਹੋਣੀ, ਹੁਣ ਦੇਖਦੇ ਆ ਕੀ ਬਣਦਾ। ਕਿੱਲੇ ਹਲੇ ਆਪਣੇ ਮੰਨ ਲਓ ਪੈਂਤੀ ਛੱਤੀ ਖੜੇ ਨੇ, ਕਈ ਹੋਰ ਵੀਰਾਂ ਦੇ ਵੀ ਵੱਢਣੇ ਵਾਲੀ ਰਹਿੰਦੀ ਆ, ਸਾਰੇ ਔਖੇ ਨੇ ਹੁਣ। ਰੱਬ ਟਾਈਮ ਨਹੀਂ ਦੇ ਰਿਹਾ ਵੱਢਣ ਦਾ, ਜੀਰੀ ਲੇਟ ਹੋਈ ਜਾਂਦੀ ਆ। ਚਲੋ ਬਾਕੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਜੋ ਤੁਧ ਭਾਵੇ ਨਾਨਕਾ ਸੋਈ ਗੱਲ ਚੰਗੀ। ਖੰਨਾ ਮੰਡੀ 'ਚ ਤਾਂ ਸਾਡੇ ਮੰਦਾ ਆ ਗਿਆ ਜ਼ਿਆਦੇ ਕੰਮ, ਉਹ ਦਿੱਕਤ ਆ ਰਹੀ ਆ ਉੱਥੇ ਵੇਚਣ ਵੂਚਣ ਦੀ। ਸਾਡੀ ਤਾਂ ਲੇਬਰ ਵੀ ਭੱਜ ਗਈ, ਸਾਡੀ ਆੜ੍ਹਤ ਦੀ। ਬਾਬੂ ਹੋਣੀ ਵਿਚਾਰੇ ਕੀ ਕਰਨ ਹੁਣ, ਲੇਬਰ ਕੰਨੀਓ ਕੰਮ ਡਾਊਨ ਹੀ ਹੁੰਦਾ ਜਾਂਦਾ ਦਿਨੋਂ ਦਿਨ। ਹੁਣ ਆਹ ਦੋ ਕੁ ਟਰਾਲੀਆਂ ਨਾਭੇ ਵੇਚੀਆਂ ਦੀ ਠੀਕ ਰੇਟ ਲੱਗਿਆ, ਅੱਜ ਵਾਲਾ ਦੇਖਦੇ ਆ ਕਿਆ ਲੱਗਦਾ ਫਿਰ। ਹੈਗਾ ਮਾਲ ਆਪਣੇ ਕੋਲ ਇੱਕ ਸੌ ਨੱਬੇ ਕੁ ਕੁਆਂਟਲ ਹੋਊ ਇਹਦੇ ਵਿੱਚ, ਨੱਬੇ ਪਚਾਨਵੇਂ। ਜਾਣੀ ਇਹ ਆਪਣੀ ਨਵੀਂ ਟਰਾਲੀ ਇਹਦੇ ਚ ਦੋ ਸੌ ਪੰਦਰਾਂ ਤੋਂ ਵੀਹ ਕੁਆਂਟਲ ਮਾਲ ਪੈ ਸਕਦਾ। ਰਾਤ ਮੀਂਹ ਆ ਗਿਆ ਸੀ ਵਿਚਾਲੇ ਬਾਰਾਂ ਕੁ ਵਜੇ, ਫਿਰ ਬੰਦ ਕਰਤੀ ਸੀ ਮਸ਼ੀਨ। ਤੇ ਮੈਂ ਕਿਹਾ ਚਲੋ ਇਹਨੂੰ ਤਾਂ ਲਾਹੇ ਆਈਏ। ਇੱਧਰ ਦੇਖੋ ਬੱਦਲ ਕਿੰਨਾ, ਚਲੋ ਥੋੜਾ ਹੀ ਰਹਿ ਗਿਆ, ਦਸ ਬਾਰਾਂ ਕਿਲੋਮੀਟਰ ਏਦੂ ਪਰ ਲੰਘਿਆ ਆਪਾਂ। ਮੰਡੀ ਇੰਨੀ ਕਹੂ ਦਸ ਕਿਲੋਮੀਟਰ। ਬਾਕੀ ਦੱਸਦੇ ਆ ਤੁਹਾਨੂੰ ਰੇਟ ਰੂਟ ਫੇਰ ਸ਼ਾਮ ਨੂੰ ਕੀ ਲੱਗਿਆ ਅੱਜ। ਹੁਣ ਤਾਂ ਮੈਂ ਤਾਂ ਲਾ ਕੇ ਮੁੜ ਜੂ। ਟਰਾਲੀ ਹੈ ਆਪਣੀ ਜੈਕ ਵਾਲੀ ਆ, ਚਲੋ ਐਡੀ ਦਿੱਕਤ ਨਹੀਂ ਆਉਂਦੀ, ਬੰਦਾ ਟਾਈਮ ਨਾਲ ਮੁੜ ਜਾਂਦਾ। ਛਿੰਦਾ ਸਿੰਘ ਬੈਠਾ ਟਰਾਲੀ ਤੇ, ਇਹ ਰਹੂ ਉੱਥੇ, ਜਿੱਦਾਂ ਆਊ ਫਿਰ ਦੇਖਾਂਗੇ। ਲਓ ਜੀ, ਢੇਰੀ ਆਪਣੀ ਲੱਗ ਗਈ, ਹੁਣ ਇਹਦੀ ਬੋਲੀ ਹੋਊਗੀ। ਆ ਗਏ ਮੰਡੀ ਨਾਭਾ, ਬੱਦਲ ਹੈਗਾ, ਦੇਖੀ ਜਾਂਦੀ ਆ। ਸ਼ੈੱਡ ਥੱਲੇ ਪੂਰਾ ਰਸ਼ ਆ, ਬਾਹਰ ਪੂਰਾ ਵੇਲ ਆ। ਲਓ ਜੀ, ਮੌਸਮ ਹੋ ਗਿਆ ਕੁਛ ਠੀਕ। ਟਰਾਲੀ ਹੁਣ ਲਾ ਰਹੇ ਆ, ਲਿਫਟ ਚੱਕਦੀ ਚੌਵੀ ਫੁੱਟ ਟਰਾਲੀ, ਦੇਖੋ ਕਿਆ ਵਧੀਆ ਲਿਫਟ ਚੱਕਦੀ ਹੈ, ਢੇਰੀ ਵੀ ਪੂਰੀ ਵਧੀਆ ਲੱਗਦੀ ਹੈ।
ਸਦਾ ਨਹੀਂ ਰਹਿੰਦਾ ਖਾਸ, ਹਾਂਜੀ ਸਦਾ ਨਹੀਂ ਰਹਿੰਦਾ ਖਾਸ। ਬੱਦਲੋਂ ਪਾਣੀ ਸਿਵਿਓਂ ਹਾਣੀ, ਬੱਦਲੋਂ ਪਾਣੀ ਸਿਵਿਓਂ ਹਾਣੀ, ਰੰਗੇ ਸੋਹਣਾ ਟਾਪੂ, ਬਦਲੇ ਵਿੱਚ ਮੈਂ ਸਭ ਕੁਝ ਦੇ ਦੂੰ ਜੇ ਤੂੰ ਮੁੜ ਆਵੇਂ।
ਬੋਲੀ ਇੱਧਰ ਹੋ ਗਈ, ਦੂਏ ਪਾਸੇ ਇੱਧਰ ਆਉਣ ਵਾਲੀ ਹੈ। ਮੰਡੀ ਚ ਰੌਣਕ ਅੱਜ ਘੱਟ ਆ, ਉਹਨੇ ਮੱਕੀ ਨਹੀਂ ਆਈ। ਲਓ ਜੀ, ਬੋਲੀ ਹਲੇ ਲੇਟ ਹੋਣੀ ਸੀ, ਆਪਾਂ ਤਾਂ ਫਿਰ ਲਾ ਕੇ ਆ ਗਏ ਆ ਉੱਥੇ ਕੰਬਾਈਨ ਚੱਲਦੀ ਆ ਆਪਣੀ। ਵੈਸੇ ਚਲੋ ਧੁੱਪ ਨਿਕਲੇ ਹੀ ਰਾਹ ਚ ਆਉਂਦੇ ਨੂੰ ਮੈਨੂੰ ਕਾਫੀ ਵਧੀਆ ਧੁੱਪ ਆ ਹੁਣ, ਤੁਹਾਨੂੰ ਬਾਹਰ ਦੀਂਹਦੀ ਹੋਣੀ। ਵਧੀਆ ਪੂਰੀ ਐਨ ਸ਼ਾਨਦਾਰ ਧੁੱਪ ਨਿਕਲੀ। ਇੱਕਣ ਰੱਬ ਸੁਣ ਲਵੇ, ਹਫ਼ਤਾ ਕੁ ਚਲੋ ਕੰਮ ਸਭ ਦਾ ਹੋ ਜੂ।
ਮੈਂ ਕਹਿੰਦਾ ਹੁੰਦਾ ਨੇ ਜੱਟਾਂ ਦੇ ਹੱਡ ਛੱਡ ਜਾਣਗੇ ਮੱਕੀ ਨਾਲ। ਚਲੋ ਫੋਨ ਕਰਨਗੇ ਕੀ ਰੇਟ ਵਿਕਦੀ ਆ। ਰੇਟ ਵੈਸੇ ਅੱਜ ਵਧੀਆ, ਉੱਥੇ ਸੋਲਾਂ ਸੌ ਤੱਕ ਵੀ ਵਿਕੀ ਆ ਗਿੱਲੀ ਮੱਕੀ। ਆਪਣੇ ਕੰਬਾਈਨ ਚੱਲਦੀ ਆ, ਟਰਾਲੀ ਇੱਕ ਭਰ ਗਈ, ਇੱਕ ਉਹਨਾਂ ਕੋਲ ਹੈਗੀ। ਫਿਰ ਉਹ ਵੀ ਕਹਿੰਦਾ ਵੀ ਚਲੋ ਚੱਲਦਾ ਕੰਮ ਵਧੀਆ। ਫਿਰ ਮੈਂ ਕਿਹਾ ਚਲੋ ਟਰਾਲੀ ਪਹੁੰਚਦੀ ਕਰਦੇ ਆ, ਫਿਰ ਗੱਡੀ ਚ ਆ ਜਾਂਗੇ ਸ਼ਾਮ ਨੂੰ। ਮਾਲ ਕਾਫੀ ਹੁੰਦਾ ਇਹਨਾਂ ਦੇ ਆੜ੍ਹਤੀਆਂ ਦੇ, ਤੋਲਦੇ ਤੋਲਦੇ ਸ਼ਾਮ ਹੋ ਜਾਣੀ ਆ। ਬਾਕੀ ਦੇਖਦੇ ਆ ਪਿੰਡ ਜਾ ਕੇ ਕੀ ਸਮਾਚਾਰ ਆ। ਵੈਸੇ ਮੌਸਮ ਬਹੁਤ ਸੋਹਣਾ ਹੋ ਗਿਆ। ਲਓ ਜੀ ਦੇਖੋ, ਨਾਭੇ ਤੋਂ ਭਾਦਸੋਂ ਰੋਡ ਤੇ ਜਾਂਦਾ ਮੈਂ, ਇੰਨੀ ਵਧੀਆ ਧੁੱਪ ਐ ਲੱਗਦਾ ਹੀ ਨਹੀਂ ਵੀ ਅੱਜ ਮੀਂਹ ਸੀਗਾ। ਆਇਆ ਤਾਂ ਹੈ ਨਹੀਂ, ਚਲੋ ਬੱਦਲ ਡਰਾਉਂਦਾ ਤਾਂ ਬਹੁਤ ਆ ਪੂਰਾ ਐਨ, ਜਿਵੇਂ ਕਹਿੰਦੇ ਨੇ ਵੀ ਖਿੜੀ ਪਈ ਆ ਧੁੱਪ, ਰੂਹ ਖੁਸ਼ ਹੋ ਗਈ ਅੱਜ। ਲਓ ਜੀ ਆਪਾਂ ਆ ਗਏ ਪਿੰਡ। ਬਾਬੂ ਹੋਣੀ ਜੀਰੀ ਆ ਸੌਰੀ ਮੱਕੀ ਵੱਢੀ ਜਾਂਦੇ ਨੇ। ਆਹ ਟਰਾਲੀ ਨੇੜੇ ਕਰਤੀ, ਇੱਕ ਭਰ ਕੇ ਘਰੇ ਕਢਾਤੀ ਆ। ਆਪਾਂ ਹੁਣ ਚੱਲੇ ਆ ਸੈਂਪਲ ਦੇਣ ਦੋ ਮੰਡੀਆਂ 'ਚ, ਦੇਖਦੇ ਆ ਕੀ ਬਣਦਾ, ਇਸ ਹਿਸਾਬ ਨਾਲ ਫਿਰ ਦੇਖਾਂਗੇ ਮੇਲਾ। ਆਹ ਲਾਈਨ ਤਾਂ ਦਿੱਤੀ ਇਹਨਾਂ ਨੇ ਵੱਢ ਅੱਜ, ਪਿੱਛੇ ਖੜੀ ਆ ਇੱਧਰ, ਉਹ ਵੱਢਣੀ ਆ ਹੁਣ। ਚਲੋ ਕੁਛ ਨਾ ਕੁਛ ਕੰਮ ਨਿਬੜੀ ਜਾਂਦਾ ਬਾਬੇ ਦੀ ਕਿਰਪਾ ਨਾਲ। ਅੱਜ ਮੰਡੀ ਨਾਭੇ ਵਾਲੀ ਵੀ ਡਾਊਨ ਸੀ ਕੁਛ, ਉਦਣ ਨਾਲੋਂ ਰੇਟ ਅੱਜ ਘੱਟ ਲੱਗਿਆ ਥੋੜਾ ਜਿਹਾ। ਉਦਣ ਆਪਣੀ ਪੰਦਰਾਂ ਸੌ ਤੋਂ ਉੱਤੇ ਲੱਗੀ ਤੀ, ਅੱਜ ਥੱਲੇ ਲੱਗੀ ਆ। ਬਾਕੀ ਦੇਖਦੇ ਆ ਹੁਣ ਜਾ ਕੇ ਇਹਦਾ ਕੀ ਬਣਦਾ, ਮੋਇਸਚਰ ਮੋਇਸਚਰ ਖੰਨੇ ਕਰਾ ਕੇ ਲਿਆਉਂਦੇ ਆ। ਨਾਲੇ ਆਪਣੀ ਹੋਊਗੀ ਮਸ਼ੀਨ ਤਿਆਰ, ਪੈਡੀ ਪਲੰਟਰ ਟਰਾਂਸਪਲਾਂਟਰ, ਸਰਹੰਦ ਉਹਦੇ ਛਤਰੀ ਛਤਰੀ ਲੱਗੀ, ਉਹ ਲੈ ਕੇ ਆਉਂਦੇ ਆ। ਬਾਕੀ ਮੰਡੀ ਵੀ ਜਾਣਾ ਹਾਲੇ ਨਾਭੇ, ਫਿਰ ਉੱਥੇ ਮੱਕੀ ਤੁਲੂਗੀ ਹੈਗਾ ਛਿੰਦਾ ਸਿੰਘ, ਉਹਨੂੰ ਵੀ ਲੈ ਕੇ ਆਉਣਾ। ਉਹ ਤਾਂ ਹਨੇਰੇ ਹੋਈ ਨੰਬਰ ਆਉਂਦਾ ਹੁੰਦਾ ਉੱਥੇ। ਹੁਣ ਤਾਂ ਪਝੱਤਰ ਹੀ ਖਿੱਚਦੇ ਨੇ ਟਰਾਲੀਆਂ ਭਾਈ, ਦੂਏ ਨਹੀਂ ਖਿੱਚਦੇ। ਮਾੜਾ ਜਿਹਾ ਦਿਖਾਈ ਸੈਂਪਲ ਕੀ ਆ, ਦੋ ਕੁ ਦਾਣੇ ਦੀ।
ਇਹਨੂੰ ਇੱਧਰਲੇ ਪਾਸੇ ਰੱਖਦੇ ਦੂਏ ਖੁੰਝੇ। ਇਹ ਆਪਣੀ ਹੈਗੀ ਅਠਾਰਾਂ ਨੜਿਨਵੇਂ, ਸੁੱਕੀ ਤਾਂ ਉਨੀ ਹੈ, ਇਹ ਵੀ ਸੇਮ ਆ, ਕੜਕ ਬੋਲਦੀ ਆ। ਚਲੋ ਦੇਖਦੇ ਆ ਕੀ ਕਹਿੰਦੇ ਨੇ। ਪਹਿਲਾਂ ਬੱਤੇ ਜੀ ਉਹਨਾਂ ਨੂੰ ਦਿਖਾਉਂਦੇ ਆ, ਖੰਨੇ ਸੈਂਪਲ ਪਾਊ ਉਹਨਾਂ ਦੇ, ਫੇਰ ਦੇਖਦੇ ਆ ਗਾਹਾਂ ਮੇਲਾ। ਆਹ ਟਰਾਲੀ ਵੀ ਆਪਣੀ ਭਰ ਜੂਗੀ ਹੁਣ, ਮੈਂ ਇਹਦਾ ਟਾਈਮ ਬਥੇਰਾ, ਅੱਜ ਹਨੇਰੇ ਦੀ ਚੱਕ ਦੇਣਾ ਕੰਮ। ਦੋ ਟੈਂਕ ਉਹ ਚ ਬਹਿਣੇ ਨੇ, ਸੋਲਾਂ ਵਾਲੀ ਘਰੇ ਭਰ ਗਈ, ਇੱਕੀ ਵਾਲੀ ਭਰ ਜੂ, ਚੌਵੀ ਵੀ ਭਰ ਜੂ ਲੱਗਦਾ ਹੁਣ ਤੋਂ ਜੇ ਚੱਲੀ ਗਈ। ਲਓ ਜੀ, ਤੁਲੀ ਜਾਂਦੀ ਆ ਮੱਕੀ। ਟਾਈਮ ਹੋ ਗਿਆ ਬਾਈ ਉਣੰਜਾ, ਦਸ ਵੱਜ ਕੇ ਉਣੰਜਾ ਮਿੰਟ ਹੋ ਗਏ, ਗਿਆਰਾਂ ਵਜੇ ਕੰਮ ਮੁੱਕੂਗਾ ਆਪਣਾ। ਦੋ ਕੰਡੇ ਲਾ ਕੇ ਤਾਂ ਨਿਬੜਿਆ। ਮੰਡੀ 'ਚ ਪੂਰੀਆਂ ਰੌਣਕਾਂ ਨੇ ਨਾਭੇ ਵਾਲੀ 'ਚ, ਹਰੇਕ ਥਾਂ ਕੰਡਾ ਚੱਲ ਰਿਹਾ। ਦੇਖੋ ਚਾਰੇ ਪਾਸੇ। ਵੈਸੇ ਮੀਂਹ ਇੱਥੇ ਆਇਆ ਨਹੀਂ ਅੱਜ, ਬੱਦਲ ਦਾ ਬਹੁਤ ਹੋਇਆ, ਸੁੱਕ ਬਗਾ ਰਹਿ ਗਿਆ। ਬੱਦਲ ਤਾਂ ਹੁਣ ਵੀ ਹੈਗਾ ਜਾਣੀ ਠੀਕ ਆ। ਇਹ ਮੰਡੀ ਦੀ ਇੱਕ ਸਿਫਤ ਦੇਖੀ ਆ ਮੈਂ, ਖਾਨੀ ਆੜ੍ਹਤੀਆਂ ਦਾ ਫਰਕ ਹੈ, ਖਾਨੀ ਮੰਡੀ ਦਾ ਹੀ ਫਰਕ ਆ ਵੀ ਮੀਂਹ ਵੀ ਪੈ ਗਿਆ। ਨਹੀਂ ਆਮ ਮੰਡੀਆਂ 'ਚ ਦੇਖਿਆ ਬੋਲੀ ਕੈਂਸਲ ਕਰ ਦਿੰਦੇ ਨੇ, ਉਰੇ ਕੈਂਸਲ ਨਹੀਂ ਕਰੀ ਕਿਸੇ ਨੇ। ਅੱਗੇ ਇੱਕ ਦਿਨ ਆਪਣੀ ਸਾਰਾ ਦਿਨ ਮੀਂਹ ਪਈ ਗਿਆ, ਮੀਂਹ ਪੈਂਦੇ ਤੋਂ ਬਾਅਦ ਜਦੇ ਤੋਲਤੀ ਇਹਨਾਂ ਨੇ। ਜਾਣੀ ਉਹ ਕੰਮ ਨਹੀਂ ਹੈਗਾ ਵੀ ਹੁਣ ਜੀ ਕੈਂਸਲ ਹੋ ਗਈ, ਕੱਲ੍ਹ ਨੂੰ ਦੇਖਾਂਗੇ ਨਾ, ਮਾਲ ਨਿਬੜਦਾ ਉਰੇ। ਬਾਕੀ ਹੁਣ ਕੱਲ੍ਹ ਨੂੰ ਵੇਚਾਂਗੇ ਖੰਨਾ ਮੰਡੀ, ਦੇਖਦੇ ਹਾਂ ਕੀ ਕਹਿੰਦੇ ਨੇ ਉੱਥੇ, ਕੀ ਬਣਦਾ ਬਣਾਉਂਦਾ। ਦੇਖੋ ਪੂਰੀ ਮੰਡੀ 'ਚ ਰੌਣਕ ਆ, ਇਕੱਠਾ ਕੁੱਠਾ ਹੋ ਗਿਆ ਹੁਣ ਮਾਲ, ਕੁਛ ਭਰ ਗਈਆਂ, ਸਵੇਰੇ ਫੇਰ ਮੰਡੀ ਭਰ ਜਾਣੀ ਆ। ਮਾਲ ਬਥੇਰਾ ਆਉਂਦਾ ਇੱਥੇ, ਮਾਲ ਵਾਲੀ ਕੋਈ ਕਮੀ ਨਹੀਂ ਹੈ। ਠੀਕ ਹੈ ਜੀ, ਬਲੌਗ ਕਰਦੇ ਹਾਂ ਸਮਾਪਤ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕੋਈ ਗੱਲ ਸਲਾਹ ਦੇਣ ਵਾਲੀ ਹੁੰਦੀ ਆ ਉਹ ਵੀ ਦਿਓ। ਲਓ ਜੀ, ਕਰਤਾ ਮਿਸਤਰੀ ਸਾਹਿਬ ਨੇ ਅਸ਼ਰ ਆਪਣਾ ਰੈਡੀ। ਆਹ ਵੇਟ ਲਾ ਦੇ ਇਹਦੇ ਮੂਹਰੇ, ਹੈਂਡਲ ਹੁੰਡਲ ਚੱਲਦਾ ਰੱਖਿਆ ਆਪਾਂ ਨੇ। ਛਤਰੀ ਨੂੰ ਲਾਤਾ ਕੱਪੜਾ। ਕਰਦੇ ਆ ਤਿਆਰੀ ਹੁਣ ਪਿੰਡ ਨੂੰ ਜਾਣ ਦੀ। ਮਸ਼ੀਨ ਵਾਲਾ ਬਾਈ ਇਲੈਕਟ੍ਰੀਸ਼ੀਅਨ ਲੱਗਿਆ ਆ, ਬਾਕੀ ਦਾ ਕੰਮ ਹੋ ਗਿਆ, ਬਿਜਲੀ ਦਾ ਰਹਿ ਗਿਆ।
ਲਓ ਜੀ, ਆਹ ਲੁੱਕ ਬਣ ਗਈ ਹੁਣ ਇਹਦੀ। ਦੋ ਲਾਤੇ ਪੱਖੇ ਅੰਦਰ, ਉਹ ਲਾਤੀ ਲਾਈਟ ਅੰਦਰ, ਬਾਰਾਂ ਲਾਤੀਆਂ ਦੋ ਬੜੀਆਂ। ਚਲਾਈਏ ਚਾਹੇ ਰਾਤ ਨੂੰ ਨਾ ਚਲਾਈਏ, ਪ੍ਰਬੰਧ ਪੂਰੇ ਕਰ। ਬਹੁਤ ਵਧੀਆ ਛਤਰੀ ਲੱਗਦੀ ਹੈ।